ਬਾਅਦ ਚ ਕਹਿ ਦਿਓ ਵੀ ਵੀਡੀਓ ਦੇਖ ਕੇ ਆਏ ਦੀ, ਸਿੱਧੇ ਹੀ ਪੰਜ ਨਹੀਂ, ਦਸ ਨਹੀਂ, ਪੰਦਰਾਂ ਨਹੀਂ, ਵੀਹ ਹਜ਼ਾਰ ਰੁਪਇਆ ਲੈਸ ਹੋ ਜੂ। ਵੀਹ ਹਜ਼ਾਰ ਰੁਪਇਆ ਘਟਾ ਕੇ ਤੁਹਾਨੂੰ ਦੇ। ਡੇਲੀ ਨਿੱਤ ਨਵੇਂ Super seeder ਦੀ ਵੀਡੀਓ ਆਉਂਦੀ ਆ, ਤੁਸੀਂ ਕਹਿ ਵੀ ਦਿੰਦੇ ਹੋ, ਕਿਉਂਕਿ ਕੰਪੀਟੀਸ਼ਨ ਮਾਰਕੀਟ ਦੇ ਵਿੱਚ ਬਾਹਲਾ ਹੋ ਗਿਆ ਤੇ ਆਪਾਂ ਨੂੰ ਦੇਖਣੇ ਵੀ ਸਾਰੇ ਚਾਹੀਦੇ ਨੇ। ਜੇ ਕੰਪੀਟੀਸ਼ਨ ਹੁੰਦਾ, ਉਹਦੇ ਨਾਲ ਆਪਣਾ ਫਾਇਦਾ ਹੀ ਆ। ਜਿੰਨੀਆਂ ਵੱਧ ਕੰਪਨੀਆਂ ਹੋਣਗੀਆਂ, ਕੰਪੀਟੀਸ਼ਨ ਹੋਊਗਾ, ਉਹ ਚੀਜ਼ ਚੰਗੀ ਤੋਂ ਚੰਗੀ ਬਣਾਉਣ ਦੀ ਕੋਸ਼ਿਸ਼ ਕਰਨਗੀਆਂ ਵੀ ਮੇਰੀ ਵਿਕੇ, ਤੇ ਕੰਪੀਟੀਸ਼ਨ ਦੇ ਨਾਲ ਰੇਟ ਵੀ ਕਿਤੇ ਨਾ ਕਿਤੇ ਘਟਦਾ। ਤਾਂ ਇਹ ਨਾ ਕਿਹਾ ਕਰੋ ਵੀ ਇਹਦੀ ਵੀਡੀਓ ਪਾਤੀ, ਇਹਦੀ ਵੀਡੀਓ ਪਾਤੀ। ਵੱਧ ਕੰਪੀਟੀਸ਼ਨ ਹੁੰਦਾ ਤਾਂ ਉਹਦੇ ਨਾਲ ਕਿਸਾਨ ਦਾ ਫਾਇਦਾ ਹੀ ਆ। ਤੇ ਅੱਜ ਜਿਹੜਾ Super seeder ਦਿਖਾਉਣ ਜਾ ਰਿਹਾ ਤੁਹਾਨੂੰ, ਸਟੀਲ ਬੁਆਏ ਡੇਰਾ ਬੱਸੀ ਪੰਜਾਬ ਵਾਲਿਆਂ ਦਾ। ਸਭ ਤੋਂ ਪਹਿਲਾਂ ਮੇਨ ਅਪਡੇਟ ਦੇ ਦਈਏ ਵੀ ਸਬਸਿਡੀ ਨਿਕਲ ਆਈਆਂ, ਸੈਕਸ਼ਨ ਲੈਟਰ ਜਾਰੀ ਹੋ ਗਏ ਲਗਭਗ ਸਾਰੇ ਜ਼ਿਲ੍ਹਿਆਂ ਦੇ, ਕੋਈ ਇੱਕ ਦੋ ਹੀ ਰਹਿ ਗਏ ਹੋਣਗੇ। ਸੰਗਰੂਰ, ਮਾਨਸਾ, ਬਰਨਾਲਾ, ਬਠਿੰਡਾ, ਸਾਰੇ ਜ਼ਿਲ੍ਹਿਆਂ ਦੇ ਸੈਕਸ਼ਨ ਲੈਟਰ ਜਾਰੀ ਹੋ ਗਏ। ਲਗਭਗ ਦਸ ਕੁ ਦਿਨਾਂ ਦਾ ਸਮਾਂ ਸਬਸਿਡੀ ਦਾ, ਜਿਹਨੇ ਲੈ ਲਿਆ ਠੀਕ ਹੈ, ਨਹੀਂ ਸਬਸਿਡੀ ਹੋ ਜਾਣੀ ਹੈ ਕੈਂਸਲ, ਫਿਰ ਅੱਗੇ ਅਗਲੀ ਲਿਸਟ ਨਿਕਲੂਗੀ। ਤੇ ਜੇ ਗੱਲ ਕਰੀਏ ਅੱਜ ਵਾਲੇ Super seeder ਦੀ, ਤਾਂ ਇਹ ਸਟੀਲ ਬੁਆਏ ਕੰਪਨੀ ਦਾ, ਪਿਛਲੇ ਸਾਲ ਵੀ ਐਡ ਕੀਤੀ ਸੀ, ਡੇਰਾ ਬੱਸੀ ਮੋਹਾਲੀ। ਪਹਿਲਾਂ ਇਹਨਾਂ ਦੀ ਜਿੰਨੇ ਕੁ ਵੀ ਵਿਕੇ ਨੇ, ਕੋਈ ਕੰਪਲੇਂਟ ਨਹੀਂ ਆਈ। ਤੇ ਚੱਲਦਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਸਫਾਈ ਵਗੈਰਾ ਸਾਰੀ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਆ ਸਭ ਕੁਝ। ਤੇ ਜੇ ਗੱਲ ਕਰੀਏ ਟਰੈਕਟਰ ਦੀ, ਤਾਂ ਟੂ ਸਪੀਡ ਟਰੈਕਟਰ ਨਹੀਂ, ਥ੍ਰੀ ਸਪੀਡ ਤੇ ਰეკਮੈਂਡ ਕਰਦੇ ਆ। To speed tractor, Farmtrac ਪੰਤਾਲੀ ਐਚ ਪੀ ਤੇ ਪੰਤਾਲੀ ਦਾ ਟਰੈਕਟਰ ਹੈ ਇਹ। ਸਟਿੱਕਰ ਸੱਠ ਦੇ ਲੱਗੇ ਨੇ, ਤੁਹਾਨੂੰ ਵੀਡੀਓ ਦੇ ਵਿੱਚ ਇਹਦੀ ਪਲੇਟ ਵੀ ਦਿਖਾ ਦਾਂਗੇ। ਉਹ ਤੇ ਚੱਲ ਰਿਹਾ। ਤੇ ਜਿਹੜੀ ਇਹ ਕੰਪਨੀ ਆ ਸਟੀਲ ਬੁਆਏ, ਇਹ ਕੰਮ ਕਰਦੀ ਆ ਬੇਸਿਕਲੀ ਰੇਲਾਂ ਦੇ, ਰੇਲ ਗੱਡੀਆਂ ਦੇ ਪਾਰਟਸ ਤੇ, ਰੇਲਾਂ ਦੇ ਪੁਰਜੇ ਬਣਾਉਣ ਵਾਲੀ ਕੰਪਨੀ ਆ। ਤੇ ਉਹ ਕੰਪਨੀ ਨੇ Super seeder ਤਿਆਰ ਕੀਤਾ। ਉਹ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇਹਨਾਂ ਦੀ ਬਿਲਡ ਕੁਆਲਿਟੀ, ਲੋਹਾ ਮਟੀਰੀਅਲ ਵਗੈਰਾ ਕਿੱਦਾਂ ਦਾ ਹੋਊਗਾ। ਤੇ ਬਾਕੀ ਸਾਰਾ ਕੁਝ ਉਵੇਂ ਹੀ ਆ ਬੇਸਿਕ, ਜਿਵੇਂ Super seeder ਦੇ ਵਿੱਚ ਹੁੰਦਾ। ਗੇਅਰ ਵਾਲਾ ਮਾਡਲ ਆ ਗਿਆ ਇਹਨਾਂ ਦਾ। ਤੇ ਸੀਲਾਂ ਵਗੈਰਾ ਕੰਪਨੀ ਨੇ ਉਹ ਯੂਜ਼ ਕੀਤੀਆਂ ਨੇ ਜਿਹੜੀਆਂ ਵਰਲਡ ਦੇ ਗਲੋਬਲੀ ਬ੍ਰਾਂਡ ਯੂਜ਼ ਕਰਦੇ ਨੇ। ਮਕੈਨੀਕਲ ਸੀਲ ਜਿਹੜੀਆਂ ਵਰਲਡ ਦੀ ਨੰਬਰ ਇੱਕ ਕੰਪਨੀ ਯੂਜ਼ ਕਰਦੀ ਆ, ਉਹ ਸੀਲਾਂ ਯੂਜ਼ ਕੀਤੀਆਂ ਨੇ ਇਹਦੇ ਵਿੱਚ। ਕੱਲ੍ਹ ਨੂੰ Rotavator ਵਗੈਰਾ ਬਣਾਉਣੇ ਆ ਤਾਂ ਇਹਦੇ ਵਿੱਚ ਪਾਣੀ ਤਾਂ ਕੀ, ਹਵਾ ਵੀ ਨਹੀਂ ਲੰਘ ਸਕਦੀ, ਇੰਨਾ ਕੁ ਜ਼ਿਆਦਾ ਇਹਦਾ ਪ੍ਰਭਾਵ ਹੁੰਦਾ। ਮਕੈਨੀਕਲ ਸੀਲ ਇੰਨਾ ਕੁ ਵਧੀਆ ਕੰਮ ਕਰਦੀ ਆ। ਤੇ ਵਾਇਰਿੰਗ ਤੁਸੀਂ ਦੇਖ ਸਕਦੇ ਹੋ, ਦੋਨੇ ਪਾਸੇ ਸੀਲ ਵਾਲਾ ਵਾਇਰਿੰਗ ਹੈ। ਤੇ ਜੇ ਟਰੈਕਟਰ ਪਣ ਇਹ ਸਫਾਈ ਦਿੱਤੀ ਆ, ਬਿਲਕੁਲ ਤੱਪੜ ਵਾਹਣ ਪਿਆ ਤੀ ਇਹ, ਕਾਫੀ ਟਾਈਮ ਦਾ ਘਾਹ ਵਗੈਰਾ ਉੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ। ਇਹ ਟਰੈਕਟਰ ਤੇ ਚਲਾਇਆ ਤੇ ਟੂ ਸਪੀਡ ਟਰੈਕਟਰ ਹੈ, ਤੁਹਾਨੂੰ ਇੱਕ ਵਾਰੀ ਦਿਖਾ ਵੀ ਦਿੰਨੇ ਆ। ਆਜੋ, ਟੂ ਸਪੀਡ ਟਰੈਕਟਰ ਆ, ਪੰਤਾਲੀ ਹਾਰਸ ਪਾਵਰ, ਸਟਿੱਕਰ ਇਹਦੇ ਸੱਠ ਦੇ ਲੱਗੇ ਆ। ਤੇ ਇੱਥੇ ਲਿਆਓ ਕੈਮਰਾ, ਪੰਤਾਲੀ ਪੰਤਾਲੀ ਐਚ ਪੀ ਤੇ ਸੈਂਟਰ ਗੇਅਰ ਵਾਲਾ। ਤੁਹਾਨੂੰ ਪਤਾ ਵੀ ਫਾਰਮ ਟਰੈਕ ਜਿਹੜਾ ਸੈਂਟਰ ਦੇ ਵਿੱਚ ਆਇਆ, ਉਹ ਟੂ ਸਪੀਡ ਹੀ ਆ। ਪੰਤਾਲੀ ਐਚ ਪੀ ਤੇ ਚੱਲ ਰਿਹਾ, ਪੰਤਾਲੀ ਐਚ ਪੀ ਤੇ ਕਿੰਨੀ ਕੁ ਸਫਾਈ ਹੈ ਉਹ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਵੱਡੀ ਗੱਲ ਦੱਸਦੀ ਹੁਣ ਤੁਹਾਨੂੰ ਫਾਇਦਾ ਕਿੱਥੇ ਹੋਣਾ। ਇੱਕ ਤਾਂ ਇਹਦਾ ਰੇਟ ਦੂਜਿਆਂ ਸਾਰੇ ਸੁਪਰ ਸੀਡਰਾਂ ਦੇ ਮੁਕਾਬਲੇ ਘੱਟ ਹੈ, ਸਭ ਤੋਂ ਸਸਤਾ Super seeder ਹੈ। ਫਾਇਦਾ ਤੁਹਾਡਾ ਕੀ ਹੋਣਾ, ਸਾਡੇ ਨਾਲ ਕੀ ਫਾਇਦਾ ਹੋਣਾ ਤੁਹਾਡਾ? ਫੋਨ ਲਾ ਲਿਓ ਇਹਨਾਂ, ਬਾਅਦ ਚ ਕਹਿ ਦਿਓ ਵੀ ਵੀਡੀਓ ਦੇਖ ਕੇ ਆਏ ਦੀ, ਸਿੱਧੇ ਹੀ ਪੰਜ ਨਹੀਂ, ਦਸ ਨਹੀਂ, ਪੰਦਰਾਂ ਨਹੀਂ, ਵੀਹ ਹਜ਼ਾਰ ਰੁਪਇਆ ਲੈਸ ਹੋ ਜਾਊਗਾ। ਵੀਹ ਹਜ਼ਾਰ ਰੁਪਇਆ ਘਟਾ ਕੇ ਤੁਹਾਨੂੰ ਦੇ।
ਸਿਰਫ ਪਹਿਲੇ ਸੌ ਬੰਦਿਆਂ ਲਈ ਆਫਰ ਹੈ। ਜਿਹੜਾ ਪਹਿਲਾ ਸੌ ਬੰਦਾ ਵੀਡੀਓ ਦੇਖ ਕੇ Super seeder ਲਊ, ਉਹਨਾਂ ਨੂੰ ਘਟੂਗਾ ਇਹ ਵੀਹ ਹਜ਼ਾਰ ਰੁਪਈਆ।
ਤੇ ਇੱਕ ਸਾਲ ਦੀ ਗਾਰੰਟੀ ਵਾਰੰਟੀ ਕੰਪਨੀ ਫੁੱਲ ਦਿੰਦੀ ਆ। ਬਾਕੀ ਤੁਸੀਂ ਇਹਨੂੰ ਆ ਕੇ ਦੇਖ ਕੇ, ਬਣਦਾ ਦੇਖ ਕੇ ਲੈ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ।